ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel shonkibande365 ਤੇ ਆਪਣੇ Facebook page ਤੇ। ਦੋਸਤੋ, ਅੱਜ ਆਪਾਂ ਪਹੁੰਚੇ ਆ ਤੁੰਗਵਾਲੀ ਦੇ ਵਿੱਚ ਬੱਕਰਾ ਮੰਡੀ, ਜਿੱਥੇ ਹਰ ਵੀਰਵਾਰ ਲੱਗਦੀ ਹੈ ਤੁੰਗਵਾਲੀ ਮੰਡੀ। ਦੋਸਤੋ, ਤੁਹਾਨੂੰ ਦੱਸ ਦਿਆਂ ਕਿ ਪੰਜਾਬ ਦੀ ਉਹ ਮੰਡੀ ਹੈ ਜਿਹੜੀ ਪੰਜਾਬ ਦੇ ਬਹੁਤ ਹੀ ਵੱਡੀਆਂ ਮੰਡੀਆਂ ਦੇ ਵਿੱਚ ਜਿਹਦਾ ਨਾਂ ਆਉਂਦਾ। ਜਿਹੜੀ ਮੰਡੀ ਦਾ ਜਿਹੜਾ ਨਜ਼ਾਰਾ ਦੋਸਤੋ, ਉਹ ਦੇਖਣ ਵਾਲਾ, ਬਹੁਤ ਹੀ ਘੈਂਟ ਰੌਣਕਾਂ ਤੇ ਬਹੁਤ ਹੀ ਘੈਂਟ ਘੈਂਟ ਜਾਨਵਰ ਇੱਥੇ ਆਏ ਹੋਏ ਨੇ। ਇੱਧਰ ਦੇਖੋ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਇਸ ਮੰਡੀ ਤੇ। ਪਕੌੜੇ ਖਾਣ ਦੇ ਸ਼ੌਕੀਨ ਆ ਜਿਹੜੇ ਬੰਦੇ, ਉਹ ਪਕੌੜੇ ਵੀ ਖਾ ਸਕਦੇ ਨੇ ਤੇ ਖਾਣ ਪੀਣ ਦੀ ਕੋਈ ਕਮੀ ਨਹੀਂ, ਪੂਰਾ ਪ੍ਰਬੰਧ ਹੁੰਦਾ ਹੈ। ਜਿਹੜੇ ਲੋਕ ਆਪਣੇ ਜਾਨਵਰ ਲੈ ਕੇ ਆਉਂਦੇ ਉਹਨਾਂ ਦੀ। ਆ ਦੇਖੋ, ਇਹ ਸਾਡੇ ਖਾਨ ਸਾਹਿਬ। ਆ ਦੇਖੋ ਦੋਸਤੋ, ਬੱਕਰੇ ਦੀ ਕੁਆਲਿਟੀ ਚੈੱਕ ਕਰੋ। ਬੱਕਰਾ ਦੋਸਤੋ ਬਹੁਤ ਹੀ ਘੈਂਟ ਆ ਕੁਆਲਿਟੀ ਦਾ, ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਸ ਮੰਡੀ ਤੇ ਬਹੁਤ ਹੀ ਘੈਂਟ ਘੈਂਟ ਜਾਨਵਰ ਆਉਂਦੇ ਨੇ। ਆਹ ਦੇਖੋ, ਕਬੂਤਰ ਰੱਖੀ ਬੈਠਾ ਬਾਪੂ। ਇੱਧਰ ਦੇਖ ਸਕਦੇ ਹੋ ਦੋਸਤੋ। ਆਹ ਦੇਖੋ ਦੋਸਤੋ, ਕਿੰਨਾ ਸੋਹਣਾ ਪ੍ਰਬੰਧ ਕੀਤਾ ਬਾਈ ਦਾ। ਦੋਸਤੋ, ਜਿਹੜੇ ਬੰਦੇ ਇਹ ਜਾਨਵਰ ਰੱਖਣ ਦੇ ਸ਼ੌਕੀਨ ਆ, ਉਹ ਇਸ ਮੰਡੀ ਤੇ ਆ ਕੇ ਆਪਣੇ ਜਾਨਵਰ ਜ਼ਰੂਰ ਵੇਚ ਸਕਦੇ ਨੇ, ਪਰ ਜਿਹੜਾ ਵੀ ਕੋਈ ਘੋੜਾ ਪਾਲਕ ਹੈ ਜਾਂ ਕੋਈ ਬੱਕਰੀ ਪਾਲਕ ਬੰਦਾ, ਉਹਨੂੰ ਆਪਣੇ ਜਾਨਵਰ ਜ਼ਰੂਰ ਦਿਖਾਉਣੇ ਚਾਹੀਦੇ ਨੇ YouTube ਤੇ। ਇਹ ਮੰਡੀ ਦੇ ਵਿੱਚ ਆ ਕੇ ਆਪਾਂ ਨੂੰ ਆਪਣੀ ਜਾਨਵਰਾਂ ਦਾ ਪਤਾ ਲੱਗ ਜਾਂਦਾ। ਤੁਹਾਨੂੰ ਮਿਲਾਉਣਾ ਮੈਂ ਜਿਹੜੇ ਵਧੀਆ ਵਧੀਆ ਵਪਾਰੀ ਨੇ। ਇੱਧਰ ਬੱਕਰੀ ਸੂ ਰਹੀ ਹੈ ਬਾਈ ਹੋਣਾਂ ਦੀ। ਬੱਕਰੀ ਦਾ ਨਜ਼ਾਰਾ ਦੋਸਤੋ, ਜਿਹੜਾ ਮੰਡੀ ਦਾ ਨਜ਼ਾਰਾ ਉਹ ਬਹੁਤ ਘੈਂਟ ਆ, ਕਿਉਂਕਿ ਬੱਕਰੇ ਮੰਡੀ ਦੇ ਵਿੱਚ ਇੰਨੀ ਰੌਣਕ ਮੈਂ ਕਦੇ ਦੇਖੀ ਨਹੀਂ ਪਹਿਲਾਂ, ਕਿਉਂਕਿ ਬਾਕੀ ਜਾਨਵਰ ਲੋਕਾਂ ਕੋਲੇ ਬਹੁਤ ਸੋਹਣੇ ਸੋਹਣੇ ਸਾਂਭੇ ਹੋਏ ਨੇ। ਹਰੇਕ ਬੰਦਾ ਇੱਥੇ ਸਿਰੇ ਤੋਂ ਸਿਰੇ ਦਾ ਜਾਨਵਰ ਲੈ ਕੇ ਜਿਹੜਾ ਉਹ ਪਹੁੰਚਿਆ ਹੋਇਆ। ਕੀ ਹਾਲ ਹੈ ਵੀਰੇ? ਤੇ ਹਾਂਜੀ, ਆਪਣਾ ਸ਼ੌਂਕੀ ਬੰਦੇ। ਕਿੱਥੇ ਮਾਲ ਤੁਹਾਡਾ ਹੈ? ਹੈਗਾ? ਅੱਛਾ, ਖਰੀਦਦੇ ਪਏ ਨੇ। ਸ਼ੌਂਕੀ ਬੰਦੇ, ਸ਼ੌਂਕੀ ਬੰਦੇ 365। ਆ ਦੇਖੋ ਦੋਸਤੋ, ਗਾਨੀਆਂ ਦੇਖੋ ਬੱਕਰੀਆਂ ਦੀਆਂ। ਜਿਹੜੇ ਵੀ ਜਾਨਵਰਾਂ ਦੇ ਸ਼ੌਕੀਨ ਆ, ਆ ਦੇਖੋ ਖੁੰਡੀਆਂ, ਖਾਂਡੀਆਂ, ਰੱਸੀਆਂ, ਘੁੰਗਰੂ, ਪਟੇ, ਸਾਰਾ ਕੁਝ ਇੱਥੋਂ ਮਿਲ ਜੂ ਤੁਹਾਨੂੰ। ਤੇ ਖਾਣ ਪੀਣ ਦੀ ਇੱਥੇ ਕੋਈ ਕਮੀ ਨਹੀਂ, ਆ ਦੇਖ ਸਕਦੇ ਹੋ ਤੁਸੀਂ। ਆਹ ਖੁਰਨੀਆਂ ਪਈਆਂ ਦੋਸਤੋ ਬੱਚਿਆਂ ਦੀਆਂ, ਬੱਕਰੀਆਂ ਦੀਆਂ ਜਿਹੜੀਆਂ ਖੁਰਨੀਆਂ ਦੇ ਸ਼ੌਕੀਨ ਆ, ਸਟੀਲ ਦੀਆਂ ਖੁਰਨੀਆਂ ਬਹੁਤ ਹੀ ਘੈਂਟ ਘੈਂਟ ਕੁਆਲਿਟੀ ਦੀਆਂ ਜਿਹੜੀਆਂ ਪਈਆਂ।
ਦੇਖੋ ਨਜ਼ਾਰਾ ਦੇਖੋ ਦੋਸਤੋ ਤੁਸੀਂ ਬੱਕਰਾ ਮੰਡੀ ਦਾ। ਦੇਖੋ ਇੱਧਰ ਦੇਖੋ ਬਾਈ ਕਿੰਨਾ ਲੱਦੀ ਫਿਰਦਾ। ਤੁਹਾਡੀ ਗੱਲ ਕਰਾਉਣਾ ਮੈਂ, ਵੀਡੀਓ ਦੇ ਨਾਲ ਜੁੜੇ ਰਹੋ। ਲੋਕ ਬਹੁਤ ਭਾਰੀ ਮਾਤਰਾ ਦੇ ਵਿੱਚ ਦੋਸਤੋ ਪਹੁੰਚ ਰਹੇ ਨੇ ਮੰਡੀ ਦੇ ਵਿੱਚ। ਮੰਡੀ ਵਿੱਚ ਲੋਕਾਂ ਦਾ ਉਤਸ਼ਾਹ ਬਹੁਤ ਹੁੰਦਾ। ਇਹ ਮੰਡੀ ਹਰ ਵੀਰਵਾਰ ਤੁੰਗਵਾਲੀ, ਜ਼ਿਲ੍ਹਾ ਬਠਿੰਡਾ, ਇੱਧਰ ਜਿਹੜੀ ਲੱਗਦੀ ਹੈ। ਔਰ ਬਹੁਤ ਹੀ ਸਿਰੇ ਦੇ ਸਿਰੇ ਦੇ ਜਾਨਵਰ ਆਉਂਦੇ ਨੇ ਇੱਥੇ। ਪੰਜਾਬ ਦੀ ਬਹੁਤ ਨਾਮੀ ਮੰਡੀ ਹੈ ਜਿਹੜੀ ਇਹ ਬੱਕਰੀ ਮੰਡੀ। ਆ ਦੇਖੋ ਬੱਕਰਾ ਦੇਖੋ ਇੱਧਰ ਲੱਕੜ ਦੀਆਂ ਖੁਰ। ਕੀ ਰੇਟ ਆ ਬਾਈ ਲੱਕੜ ਦੀ ਖੁਰਨੀ ਦਾ?
ਇਹ ਵੀਰੇ ਵੱਡੀ 1600 ਦੀ ਆ, ਆ 1400 ਦੀ ਆ, 1300 ਦੀ ਆ, 1200 ਦੀ ਆ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਸਾਡਾ ਸੇਖਾ ਕਲਾਂ।
ਸੇਖਾ ਕਲਾਂ, ਬਾਘੇ ਪੁਰਾਣੇ ਕੋਲੋਂ। ਤਾਂ ਬਾਈ ਸਾਡੇ ਗੁਆਂਢੀ ਹੋਈ ਆ। ਠੀਕ ਹੈ ਬਾਈ, ਤੁਹਾਡੇ ਤੋਂ ਲੈ ਸਕਦੇ ਨੇ, ਪਿੰਡੋਂ ਵੀ ਮਿਲ ਜਾਂਦੀਆਂ ਨੇ। ਠੀਕ ਹੈ ਬਾਈ। ਇਹ ਬਾਈ ਲੱਕੜ ਦੀਆਂ ਖੁਰਨੀਆਂ ਰੱਖੀ ਬੈਠੇ ਦੋਸਤੋ, ਤੇ ਜੇ ਕੋਈ ਖੁਰਨੀਆਂ ਦਾ ਚਾਹਵਾਨ ਬੰਦਾ ਖਰੀਦਣੀ ਚਾਹੁੰਦਾ ਖੁਰਨੀ ਤਾਂ ਲੈ ਸਕਦਾ। ਸੇਖਾ ਕਲਾਂ ਬਾਈ ਦਾ ਪਿੰਡ ਆ। ਦੇਖੋ ਬਾਈਆਂ ਕੋਲ ਸਟਾਕ ਬਹੁਤ ਪਿਆ ਮੰਡੀ 'ਚ। ਇੱਧਰ ਆਈਸਕ੍ਰੀਮਾਂ ਵਾਲੇ ਵੀ ਖੜੇ ਆ ਬੰਦੇ। ਬਾਕੀ ਤੁਹਾਨੂੰ ਸਾਰੇ ਦਿਨ ਦਾ ਹਾਲ ਦਿਖਾਵਾਂਗੇ ਦੋਸਤੋ ਮੰਡੀ ਦਾ। ਜਿਵੇਂ ਜਿਵੇਂ ਕਹਿੰਦੇ ਟਾਈਮ ਹੋਈ ਜਾਂਦਾ, ਉਵੇਂ ਉਵੇਂ ਮੰਡੀ ਜਿਹੜੀ ਹੈਗੀ ਆ ਉਹ ਭਰੀ ਜਾਂਦੀ ਹੈ। ਬਾਕੀ ਜਾਨਵਰ ਬਹੁਤ ਸਿਰੇ ਤੋਂ ਸਿਰਾ ਪਹੁੰਚ ਰਹੇ ਨੇ ਮੰਡੀ ਦੇ ਉੱਤੇ।